हां डीसी साहब इस तरह मैं अपने एरिया ਕਾਨੂੰ ਆਣ ਦੇ ਕਾਦੀਆ ਅਸੈਂਬਲੀ ਆ ਫਤੂ ਬਰਕਤ ਪਿੰਡੇ ਚ ਜੀ ਸਰ ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਹੀ ਬੰਦ ਟੁੱਟਾਇ ਸੀ ਜੀ ਸਰ ਕੋਈ ਰਿਪੇਅਰ ਇਰੀਗੇਸ਼ਨ ਮਹਿਕਮੇ ਨੇ ਨਹੀਂ ਕੀਤੀ ਇਨ ਸਪਾਈਟ ਆਫ ਦੀ ਫੈਕਟ ਕਿ ਅਸੈਂਬਲੀ ਦੇ ਵਿੱਚ ਇਰੀਗੇਸ਼ਨ ਮਿਨਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ 74 ਜਗ੍ਹਾ ਤੋਂ ਬੰਨ ਅਸੀਂ ਮਜ਼ਬੂਤ ਕੀਤੇ ਆ ਤੁਸੀਂ ਵੇਖੋ ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਘੁਗਰਾ ਹੀ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ ਮੈਂ ਆਇਆ ਤੇ ਬੰਦੇ ਪਹੁੰਚੇ ਜੀ ਹੁਣ ਜਦੋਂ ਪਤਾ ਲੱਗਾ ਮੈਂ ਆਣਾ ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਹੈ ਗਵਰਨਮੈਂਟ ਨੂੰ ਉਤਲਾ ਕੱਲ ਆ ਹੁਣਾਂ ਬੋਰੇ ਲੈ ਕੇ ਕੋਈ ਵਿਭਾਗ ਦੇ ਬੰਦੇ ਆਏ ਨੇ ਸਰ ਚੈੱਕ ਕਰ ਲੈਣਾ ਬਿਕੋ ਇਨਸਟਰਕਸ਼ਨਸ ਤੇ ਇਹ ਉਹਨਾਂ ਨੂੰ ਇਹ ਵੀ ਨਾ ਲਗਾਤਾਰ ਬੰਦ ਦੇ ਉੱਪਰ ਸਰਵੇਲੈਂਸ ਰੱਖਣੀ ਜਿੰਨਾ ਵੀ ਕਮੀ ਪੇਸ਼ ਲਾ ਲਾ ਮੈਂ ਮੈਂ ਤੁਹਾਨੂੰ ਫੋਟੋਆਂ ਘੱਲਣਾ ਜੀ ਮੌਕੇ ਦੀਆਂ ਐਂਡ ਕੋਈ ਬੰਦਾ ਤੁਸੀਂ ਵੇਖੋ ਅਫਸੋਸ ਦੀ ਗੱਲ ਕੀ ਹੈ ਪਿਛਲੇ ਸਾਲ ਵੀ ਇੱਥੇ ਹੀ ਬੰਦ ਟੁੱਟਿਆ ਜੀ ਐਂਡ ਵਾਰਨਿੰਗ ਦੇਣ ਤੇ ਮੈਂ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ ਗੋਇਲ ਸਾਹਿਬ ਐਤਕੀ ਕੋਈ ਤਿਆਰੀ ਹੈ ਆਹ ਗੱਲ ਉਹਨਾਂ ਮੈਨੂੰ ਕਹੀ ਜੀ ਅਸੀਂ 250 ਕਰੋੜ ਰੁਪਏ ਖਰਚਿਆ ਬਾਜੋਤ ਸਾਹਿਬ ਐਤ ਕਿ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਦੀ ਆ ਫਿਰ ਵੀ ਕੋਈ ਹਾਲੇ ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੋਬੀ ਗਏ ਨੇ ਜੀ ਪਿੰਡ ਵਿੱਚ ਉੱਥੇ ਵਸੋ ਘਾਟੇ ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਨੇ ਜੀ ਜ਼ਮੀਨਾਂ ਜ਼ਮੀਨਾਂ ਉੱਥੇ ਆ ਨੇ ਇੱਥੇ ਸਾਡੀ ਲਕਲੀ ਇੱਕੋ ਗੱਲ ਦਾ ਸਾਡਾ ਬਚਾਏਗੇ ਬਹੁਤੇ ਉੱਥੇ ਡੇਰਾ ਇੱਕ ਅਧਾ ਕਾਂਤ ਹੈ ਹਾਂ ਜੀ ਬੇਸਿਕ ਪਿੰਡ ਹੈ ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਜੀ ਤੋ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ ਉਹ ਗਰੀਬ ਆਦਮੀ ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ ਹਾਂਜੀ ਸ਼ਾਇਦ ਬਿਲਕੁਲ ਵਧੀਆ ਹੈ ਤਾਂ ਮੈਂ ਸਰ ਇਮੀਡੀਏਟਲੀ ਟੀਮ ਹਥੋਂ ਜਿਹੜੀ ਐਰੀਗੇਸ਼ਨ ਦੀ ਹੈਗੀ ਆ ਜਿਹਨਾਂ ਦੀ ਜੁੜੀ ਹੈਗੀ ਆ ਉਹਨੂੰ ਮੈਂ ਐਂਡ ਮੇਰੀ ਜੀ ਸਾਹਿਬ ਇੱਕ ਰਿਕੁਐਸਟ ਹੈ ਕੋਈ ਸੀਨੀਅਰ ਬੰਦਾ ਵੇਖੋ ਐਸ ਟੀ ਓ ਨਾਲ ਗੱਲ ਸਾਡੇ ਇੱਕ ਸਾਥੀ ਨੇ ਇਸ ਦਾ ਸ਼ਾਮ ਸਿੰਘ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕੀਤੀ ਕਹਿੰਦਾ ਜੀ ਮੈਂ ਬੰਦੇ ਇਕੱਲੇ ਲੇਬਰ ਤੇ ਬੰਦੇ ਆ ਜਾ ਕੇ ਬੋਰੀਆਂ ਭਰ ਰਹੇ ਨੇ ਉਹ ਵੀ ਅੱਜ ਆਏ ਨੇ ਲੋਇੰਗ ਫੁਲੀ ਵੈਲਕਮ ਹੈ ਆਣਾ ਜੀ ਬਸ ਆਹੀ ਕੰਮ ਕਰਦੇ ਪਤਾ ਨਹੀਂ ਹੁਣ ਦੱਸੋ ਇਹ ਤੇ ਕੀ ਕਰੀਏ ਇਸ ਕਰਕੇ ਐ ਸਰ ਰਿਐਕਸ਼ਨ ਨੂੰ ਆਪ ਕਰਨਾ ਚਾਹੀਦਾ ਅੱਛਾ ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਨੀ ਜੀ April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾ ਦੀ ਸਫਾਈ ਵਾਸਤੇ ਨੀਰੀ ਫੋਟੋ ਖਿੱਚ ਕੇ ਵਾਪਸ ਧਰ ਗਈ ਮੈਂ ਇਮਾਨਦਾਰੀ ਨਾਲ ਚਾਹਾਂਗਾ ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ ਇਹ ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕਰਾਈ ਦੇ ਕੇ ਡਰੇਨਾ ਘੜੀਏ ਸਾਫ਼ ਕੀਤੀਆਂ ਆਓ ਤੁਸੀਂ ਟਾਈਮ ਕੱਢੋ ਮੈਂ ਤੇ ਤੁਸੀਂ ਇਕੱਠੇ ਚੱਲਿਆ ਸਾਰੇ ਏਰੀਆ ਦੀਆਂ ਆ ਇਹਦੇ ਮੁਆਇਨਾ ਕਰੀਏ ਡਰੇਨਾਂ ਦਾ ਜੀ ਡਰੇਨ ਤੇ ਕੋਈ ਸਾਫੀ ਨਹੀਂ ਕੀਤੀ ਦੀ ਇਹਨਾਂ ਨੇ ਠੀਕ ਹੈ ਸਰ ਇਹ ਪਲੀਜ਼ ਜੀ ਸਭ ਤੁਸੀਂ ਬੜੇ ਅੱਛੇ ਅਫਸਰ ਹੋ ਮੈਂ ਚਾਹਾਂਗਾ ਕਿ ਤੁਸੀਂ ਪ੍ਰੋ ਐਕਟਿਵ ਰੋਲ ਕਰੋ ਜੀ ਹਰ ਵਾਰ ਕਸਾਨ ਡੁੱਬਦਾ ਜੀ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਕਮਾਦ ਖੜੇ ਨੇ ਝੋਨੇ ਤੇ ਚਲੋ ਕੱਟ ਸਾਡੇ ਉਰਲੇ ਹੱਥ ਲਾਂਦੇ ਨੇ ਪਰਲੇਬਾਰ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਿਆ ਜੀ ਤੇ ਬਹੁਤ ਭਾਰੀ ਨੁਕਸਾਨ ਹੋਣਾ ਦੋ ਦੋ ਤਿੰਨ ਤਿੰਨ ਹਫ਼ਤੇ ਆ ਪਾਣੀ ਖਲੋਟਾ ਰਹਿਣਾ ਆ ਹੁਣ ਰਾਤ ਦਾ ਪਾਣੀ 2 ਫੁੱਟ ਤੇ ਨੀਵਾ ਹੋਇਆ ਜੀ ਇਹਦਾ ਕੋਈ ਰੀਜ਼ਨ ਕੀ ਹੈ ਜੀ ਤੁਸੀਂ ਤੇ ਆਪ ਜਾਣਦੇ ਹੋ ساری ਗੱਲ ਕਿਹੜਾ ਸਰ ਇੱਥੇ ਤੁਸੀਂ ਤੇ ਹੁਣ ਪਾਣੀ 2 ਫੁੱਟ ਘਟਿਆ ਜੀ ਸਰ ਇਹ ਪਿੱਛੋਂ ਜਿਉਂ-ਜਿਉਂ ਜਿਸ ਵਾਰ ਪਿੱਛੋਂ ਰਿਲੀਜ਼ਸ ਨੇ ਜੀ ਉਹ ਘਟਦੀ ਆ ਫਿਰ ਉਹਨਾਂ ਕਰਕੇ ਬੰਦਾ ਜੀ ਉਹ ਚੱਕੀ ਨਾਲਾ ਜੀ ਚੜ੍ਹ ਜੇਕਰ ਪਾਣੀ ਵਧ ਜਾਂਦਾ ਅੱਛਾ ਜੀ ਉਹ ਖੱਡਾ ਅਨ ਕੰਟਰੋਲ ਖੱਡਾਂ 'ਚ ਪਾਣੀ ਘਟ ਜੇ ਤੇ ਪਾਣੀ ਘਟ ਜਾਂਦਾ ਸਰ بارشਾਂ ਬੰਦ ਹੋਈਆਂ ਨਾ ਸਰ ਉੱਪਰ ਇਸ ਕਰਕੇ ਪਾਣੀ ਨਹੀਂ ਹੋਇਆ ਅੱਛਾ ਅੱਛਾ ਚਲੋ ਇਹਦੇ ਨਾਲ ਥੋੜੀ-ਬੋਟੀ ਰਾਹਤ ਆਈ ਪਰ ਨੁਕਸਾਨ ਕੋਈ ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੇ ਕੋਈ ਗਰਦੌਰੀਆਂ ਦਾ ਕਦੋਂ ਕੀ ਕਰਨ ਦਾ ਗਵਰ ਸਰ ਤੇਰੀ ਇਹਦਾ ਇੱਕ ਦੀ ਗਰਦੋਰੀ ਕਰਵਾ। ਅਚੀ ਮਿਸਟਰ ਸਾਹਿਬ ਨੇ ਤੇ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਕੱਲ ਦਾਂਗੇ ਗਰਦੋਰੀਆਂ ਬਾਅਦ ਹੋ ਜਾਣਗੀਆਂ। ਵੇਖੋ ਕੋਈ ਨਾ ਕੁਝ ਮਾਲੀ ਮਦਦ ਦੀ ਕੋਈ ਥੋੜੀ-ਬੋਟੀ ਕੱਲ ਸਕਦੇ ਆ ਵੇਖੀ। ਹਾਂਜੀ ਕਰ ਕਰਿਓ ਕੋਸ਼ਿਸ਼। ਥੈਂਕ ਯੂ।